ਇਨਕਲਾਬੀ ਸਰਕਾਰ ਦੇ ਖਿਲਾਫ ਆਪਣਾ ਸੰਘਰਸ਼ ਕਰ ਰਹੇ ਹਾਂ। ਇਹ ਜੋ ਇਨਕਲਾਬੀ ਅਖੌਤੀ ਸਰਕਾਰ ਵੋਟਾਂ 'ਚ ਆਉਣ ਤੋਂ ਪਹਿਲਾਂ ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਤੇ ਸਾਨੂੰ ਕਹਿੰਦੀ ਸੀ, ਸਾਨੂੰ ਇੱਕ ਵਾਰੀ ਤੁਸੀਂ ਵੋਟਾਂ ਪਾ ਦਿਓ, ਅਸੀਂ ਆਉਂਦੇ ਹੀ ਤੁਹਾਡੀਆਂ ਸਾਰੀਆਂ ਮੰਗਾਂ ਦਾ ਹੱਲ ਕਰ ਦਿਆਂਗੇ। ਜਿਹੜਾ ਹਰਾ ਪੈਨ ਤੁਸੀਂ ਸਾਨੂੰ ਫੜਾਓਗੇ, ਉਹਦੇ ਨਾਲ ਆਉਂਦੇ ਹੀ ਤੁਹਾਡੇ ਜਿਹੜੇ ਆ ਮਸਲੇ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਪਰ ਸਾਥੀਓ, ਇਹਨਾਂ ਨੇ ਕੀਤਾ ਕੀ? ਆਉਣ ਤੋਂ ਬਾਅਦ ਸਾਡੀ ਇੱਕ ਵੀ ਮੰਗ ਨੂੰ ਜਿਹੜਾ ਵਾ ਇਹਨਾਂ ਨੇ ਪੂਰਾ ਨਹੀਂ ਕੀਤਾ। ਇਹ ਕਹਿੰਦੇ ਸੀ ਤੁਹਾਨੂੰ ਟੈਂਕੀਆਂ ਤੇ ਚੜਨ ਦੀ ਲੋੜ ਨਹੀਂ ਪਊਗੀ, ਜਿਹੜੀਆਂ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਵਾ ਉਹ ਨਹੀਂ ਰੁਲਣਗੀਆਂ, ਸਾਨੂੰ ਸੜਕਾਂ ਦੇ ਉੱਤੇ ਧਰਨੇ ਨਹੀਂ ਲਾਉਣੇ ਪੈਣਗੇ। ਪਰ ਸਾਥੀਓ, ਅੱਜ ਦੇਖੋ, ਅੱਤ ਦੀ ਗਰਮੀ ਦੇ ਵਿੱਚ ਸਾਡੇ ਬਜ਼ੁਰਗ, ਸਾਡੀਆਂ ਭੈਣਾਂ, ਸਾਡੇ ਮੁਲਾਜ਼ਮ ਸਾਥੀਆਂ ਨੂੰ ਜਿਹੜਾ ਵਾ ਮੰਗਾਂ ਵਾਸਤੇ ਸੜਕਾਂ ਉੱਤੇ ਜਿਹੜਾ ਇਹਨਾਂ ਨੂੰ ਧਰਨੇ ਲਾਉਣੇ ਪੈ ਰਹੇ ਆ। ਇਹ ਕਹਿੰਦੇ ਸੀ ਆਉਂਦੇ ਹੀ ਅਸੀਂ ਤੁਹਾਡੀ ਪੁਰਾਣੀ ਪੈਨਸ਼ਨ ਨੂੰ ਬਹਾਲ ਕਰ ਦਿਆਂਗੇ। ਪੁਰਾਣੀ ਪੈਨਸ਼ਨ ਦਾ ਜਿਹੜਾ ਇੱਕ ਟੁੱਟਾ ਜਿਹਾ ਨੋਟੀਫਿਕੇਸ਼ਨ ਇਹਨਾਂ ਨੇ ਕਰ ਦਿੱਤਾ। ਦੂਜਿਆਂ ਸੂਬਿਆਂ 'ਚ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਕਰਤੀ, ਹਿਮਾਚਲ 'ਚ ਜਾ ਕੇ ਕਹਿੰਦੇ ਨੇ, ਗੁਜਰਾਤ 'ਚ ਜਾ ਕੇ ਕਹਿੰਦੇ ਨੇ, ਪਰ ਅਸਲੀਅਤ ਇਹ ਆ ਵੀ ਸਾਡੀ ਪੁਰਾਣੀ ਪੈਨਸ਼ਨ ਅਜੇ ਤੱਕ ਬਹਾਲ ਨਹੀਂ ਕੀਤੀ। ਤੇ ਹੁਣ ਜੋ ਕੇਂਦਰ ਸਰਕਾਰ ਨੇ ਯੂਪੀਐਸ ਲਾਗੂ ਕੀਤੀ ਆ, ਉਸੇ ਹੀ ਤਰਜ਼ ਤੇ ਸਾਡੀ ਜਿਹੜੀ ਆ ਪੁਰਾਣੀ ਪੈਨਸ਼ਨ ਲਾਗੂ ਕਰਨ ਨੂੰ ਫਿਰਦੇ ਆ। ਪਰ ਸਾਨੂੰ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ। ਸਾਡੇ ਜਿਹੜੇ ਕੱਚੇ ਮੁਲਾਜ਼ਮ ਆ, ਇੱਕ ਵੀ ਸਾਡਾ ਕੱਚਾ ਮੁਲਾਜ਼ਮ ਨਹੀਂ ਪੱਕਾ ਕੀਤਾ। ਸਾਡੀਆਂ ਮਿਡ ਡੇ ਮੀਲ ਵਾਲੀਆਂ ਭੈਣਾਂ, ਸਾਡੀਆਂ ਆਸ਼ਾ ਵਰਕਰ, ਆਂਗਣਵਾੜੀ ਤੇ ਮਿਡ ਡੇ ਮੀਲ ਵਾਲੀਆਂ ਭੈਣਾਂ ਨੂੰ ਕਹਿੰਦੇ ਸੀ ਤੁਹਾਡੇ ਮਾਣ ਭੱਤੇ ਜਿਹੜੇ ਦੁੱਗਣੇ ਕਰ ਦਿਆਂਗੇ। ਪਰ ਅਸੀਂ ਮੰਗ ਕੀਤੀ ਸੀ ਇਹਨਾਂ ਨੂੰ ਘੱਟੋ ਘੱਟ ਉਜਰਤਾਂ ਦਿਓ, ਪਰ ਅਜੇ ਤੱਕ ਇਹਨਾਂ ਦੀ ਇੱਕ ਵੀ ਮੰਗ ਨਹੀਂ ਪੂਰੀ ਕੀਤੀ। ਸਾਡੇ ਮੁਲਾਜ਼ਮਾਂ ਨੂੰ ਡੀਏ ਦੀਆਂ ਕਿਸ਼ਤਾਂ ਉਹ ਵੀ ਦੇਣ ਤੋਂ ਮੁਨਕਰ ਹੋ ਗਏ ਆ। ਸਾਡਾ ਦੋ ਸੌ ਸੱਠ ਮਹੀਨੇ ਦੇ ਲਗਭਗ ਡੀਏ ਦਾ ਬਕਾਇਆ ਇਹਨਾਂ ਵੱਲ ਖੜਾ, ਉਹ ਵੀ ਅਜੇ ਤੱਕ ਨਹੀਂ ਇਹ ਦੇਣ ਨੂੰ ਤਿਆਰ। ਸਾਡੀਆਂ ਜਿਹੜੀਆਂ ਵਾ ਏਸੀਪੀਆਂ ਉਹ ਇਹਨਾਂ ਨੇ ਬੰਦ ਕਰ ਦਿੱਤੀਆਂ। ਦੋ ਸੌ ਰੁਪਈਆ ਸਾਡਾ ਜਜ਼ੀਆ ਟੈਕਸ ਬੰਦ ਕਰਤਾ। ਸਾਡੇ ਜਿਹੜੇ ਆ ਉਹ ਹੋਰ ਸੈਂਤੀ ਪ੍ਰਕਾਰ ਦੇ ਜਿਹੜੇ ਆ ਉਹ ਭੱਤੇ ਬੰਦ ਕਰਤੇ। ਇੱਕ ਵੀ ਮੁਲਾਜ਼ਮਾਂ ਦੀ ਜਿਹੜੀ ਆ ਮੰਗ ਇਹ ਪੂਰੀ ਕਰਨ ਨੂੰ ਤਿਆਰ ਨਹੀਂ। ਸੋ ਸਾਥੀਓ, ਅਸੀਂ ਇਕੱਠੇ ਹੋ ਕੇ ਅੱਜ ਜਿਹੜਾ ਵਾ ਇਹਨਾਂ ਨੂੰ ਦੱਸਣ ਆਏ ਆ ਵੀ ਜਿਹੜੀ ਵਿਧਾਨ ਸਭਾ ਦੇ ਵਿੱਚ ਅਸੀਂ ਤੁਹਾਨੂੰ ਚੁਣ ਕੇ ਭੇਜਿਆ, ਜੇਕਰ ਤੁਸੀਂ ਉੱਥੇ ਸਾਡੀਆਂ ਮੰਗਾਂ ਦੀ ਗੱਲ ਨਹੀਂ ਕਰਨੀ, ਸਾਡੀਆਂ ਮੰਗਾਂ ਨੂੰ ਹੱਲ ਨਹੀਂ ਕਰਨਾ, ਤੇ ਅਸੀਂ ਵੀ ਤੁਹਾਡੇ ਪਿੱਛੇ ਵਿਧਾਨ ਸਭਾ ਵੱਲ ਆ ਰਹੇ ਆ ਤੇ ਤੁਹਾਡੇ ਧੌਣ ਤੇ ਗੂਠਾ ਦੇ ਕੇ, ਤੁਹਾਡੇ ਕੋ ਧੌਣ ਦੇ ਉੱਤੇ ਆਪਣੇ ਗੋਡਾ ਦੇ ਕੇ ਜਿਹੜਾ ਵਾ ਆਪਣੀਆਂ ਮੰਗਾਂ ਨੂੰ ਹੱਲ ਕਰਨੀਆਂ ਜਾਣਦੇ ਆ। ਸੋ ਅੰਤ ਵਿੱਚ ਆਪਾਂ ਸਾਰੇ ਨਾਰੇ ਲਾਈਏ, ਪੰਜਾਬ ਸਰਕਾਰ ਮੁਰਦਾਬਾਦ, ਅਖੌਤੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਨੂੰ ਚਲਦਾ ਕਰੋ। ਬਹੁਤ ਬਹੁਤ ਧੰਨਵਾਦ ਸਰ।
ਬਹੁਤ।